ਇਹ ਕਿਸ ਨੂੰ ਕਹੀਦਾ ਭਾਈ ਅਮਰਤ ਸ਼ਕਲਾ ਨਹੀਂ ਬਾਬਾ ਜੀ ਅੰਦਰ ਸਾਫ ਚਾਹੀਦਾ ਆਖੋ ਸਤਿਨਾਮ ਵੀ ਤੂੰ ਸਰਫ ਪੀਨੇ ਰੋਜ ਹੈ ਨਹੀਂ ਬਾਬਾ ਜੀ ਜੇ ਕਿਹਨੂੰ ਕਿਹਦਾ ਦਾੜਾ ਰੱਖ ਲਾ ਉਹ ਗੁਰੂ ਦੀ ਮੋਹਰ ਆ ਉਹ ਨਹੀਂ ਬਾਬਾ ਜੀ ਜਿੰਨਾ ਰੱਖਿਓ ਨਾ ਕਿਹੜਾ ਰੰਗ ਲਾਦੇ ਸਵਾਲ ਲੱਗੋ ਐਡਾ ਘੜ ਕੇ ਰੱਖਦੇ ਨਾ ਆਖੋ ਸਤਿਨਾਮ ਗੱਲ ਪੁੰਝੇ ਨਹੀਂ ਡਿੱਗਣ ਦਿੰਦੇ ਬਸ ਕੀ ਹੈ ਕੀ ਅਸਰ ਕਰੇਗਾ ਕੋਈ ਮੰਨਣ ਤੇ ਕੋਈ ਤਿਆਰ ਨਹੀਂ ਤੇ ਜਿੰਨਾ ਚਿਰ ਮੰਨਦੇ ਨਹੀਂ ਹਮਾਰਾ ਸਹਿਬ ਕਹਿੰਦੇ ਉਹਨਾਂ ਚਿਰ ਖਵਾਰੀ ਹੋਣੀ ਐ ਤੇ ਪਾਦਸ਼ਾਹ ਤਰਸ ਤਾਂ ਕਰਨਗੇ ਖੁਦ ਖੁਦਾਈ ਨੇ ਸਰਬੰਸ ਵਾਰਿਆ ਖੰਡੇ ਬਾਟੇ ਦਾ ਅਮਰਤਾਬ ਛਕਿਆ ਤੇ ਛਕੌਣ ਤੋਂ ਬਾਅਦ ਇਹ ਵੀ ਬਚਨ ਕਹਤੇ ਰੈਤ ਪਿਆਰੀ ਮੁਝ ਕੋ ਸਾਡੀ ਵੀ ਮਾਰਨ ਨੇ ਛੱਲ ਲਾਈ ਇਹ ਨਹੀਂ ਵੀ ਮੈਂ ਅਮਰਤਸ਼ਾਗ ਲਿਆ ਵਾ ਚੋਲਾ ਪਾ ਲਿਆ ਹੱਥ 'ਚ ਸ਼ਰੀ ਸਾਬ ਫੜ ਲਈ ਤੇ 15 ਬੰਦੇ ਮੇਰੇ ਨਾਲ ਐ ਮिन्नੂ ਵੀ ਬਾਜਾਂ ਵਾਲੇ ਨੇ ਕਹਿਤਾ ਜੇ ਕਰਤੂਤ ਪੱਲੇ ਨਾ ਹੋਈ ਤੇ ਡਾਂਗ ਤੇਰੇ ਵੀ ਫਿਰਨੀ ਆ